ਵੱਡੀ ਖਬਰ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਰਾਮ ਰਹੀਮ ਨੂੰ ਅੱਜ ਪੈਰੋਲ ਤੇ ਬਾਹਰ ਲਿਆਇਆ ਜਾਵੇਗਾ। ਉੱਥੇ ਹੀ ਡੇਰਾ ਪ੍ਰੇਮੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ। 2017 ਤੋਂ ਬਾਅਦ ਅੱਜ ਪਹਿਲੀ ਵਾਰੀ ਸਿਰਸਾ ਡੇਰੇ ਰਾਮ ਰਹੀਮ ਜਾਣਗੇ। ਸੁਨਾਰੀਆ ਜੇਲ੍ਹ ਤੋਂ ਕੜੀ ਸੁਰੱਖਿਆ ਦੇ ਨਾਲ ਰਾਮ ਰਹੀਮ ਨੂੰ ਸਿਰਸਾ ਡੇਰੇ ਲੈ ਜਾਇਆ ਜਾਵੇਗਾ। ਇੱਕ ਵਾਰ ਫਿਰ ਦੱਸ ਦਿੰਨੇ ਆ, ਵੱਡੀ ਖਬਰ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਰਾਮ ਰਹੀਮ ਨੂੰ ਅੱਜ ਪੈਰੋਲ ਤੇ ਬਾਹਰ ਲਿਆਇਆ ਜਾਵੇਗਾ। ਉੱਥੇ ਹੀ ਡੇਰਾ ਪ੍ਰੇਮੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ। 2017 ਤੋਂ ਬਾਅਦ ਅੱਜ ਪਹਿਲੀ ਵਾਰੀ ਸਿਰਸਾ ਡੇਰੇ ਰਾਮ ਰਹੀਮ ਜਾਣਗੇ। ਸੁਨਾਰੀਆ ਜੇਲ੍ਹ ਤੋਂ ਕੜੀ ਸੁਰੱਖਿਆ ਦੇ ਨਾਲ ਰਾਮ ਰਹੀਮ ਨੂੰ ਸਿਰਸਾ ਡੇਰੇ ਲੈ ਜਾਇਆ ਜਾਵੇਗਾ। ਇੱਕ ਵਾਰ ਫਿਰ ਦੱਸ ਦਿੰਨੇ ਆ, ਵੱਡੀ ਖਬਰ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਰਾਮ ਰਹੀਮ ਨੂੰ ਅੱਜ ਪੈਰੋਲ ਤੇ ਬਾਹਰ ਲਿਆਇਆ ਜਾਵੇਗਾ। ਉੱਥੇ ਹੀ ਡੇਰਾ ਪ੍ਰੇਮੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ। 2017 ਤੋਂ ਬਾਅਦ ਅੱਜ ਪਹਿਲੀ ਵਾਰੀ ਸਿਰਸਾ ਡੇਰੇ ਰਾਮ ਰਹੀਮ ਜਾਣਗੇ। ਸੁਨਾਰੀਆ ਜੇਲ੍ਹ ਤੋਂ ਕੜੀ ਸੁਰੱਖਿਆ ਦੇ ਨਾਲ ਰਾਮ ਰਹੀਮ ਨੂੰ ਸਿਰਸਾ ਡੇਰੇ ਲੈ ਜਾਇਆ ਜਾਵੇਗਾ। ਇੱਕ ਵਾਰ ਫਿਰ ਦੱਸ ਦਿੰਨੇ ਆ, ਵੱਡੀ ਖਬਰ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਰਾਮ ਰਹੀਮ ਨੂੰ ਅੱਜ ਪੈਰੋਲ ਤੇ ਬਾਹਰ ਲਿਆਇਆ ਜਾਵੇਗਾ। ਉੱਥੇ ਹੀ ਡੇਰਾ ਪ੍ਰੇਮੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ। 2017 ਤੋਂ ਬਾਅਦ ਅੱਜ ਪਹਿਲੀ ਵਾਰੀ ਸਿਰਸਾ ਡੇਰੇ ਰਾਮ ਰਹੀਮ ਜਾਣਗੇ। ਸੁਨਾਰੀਆ ਜੇਲ੍ਹ ਤੋਂ ਕੜੀ ਸੁਰੱਖਿਆ ਦੇ ਨਾਲ ਰਾਮ ਰਹੀਮ ਨੂੰ ਸਿਰਸਾ ਡੇਰੇ ਲੈ ਜਾਇਆ ਜਾਵੇਗਾ। ਇੱਕ ਵਾਰ ਫਿਰ ਦੱਸ ਦਿੰਨੇ ਆ, ਵੱਡੀ ਖਬਰ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਰਾਮ ਰਹੀਮ ਨੂੰ ਅੱਜ ਪੈਰੋਲ ਤੇ ਬਾਹਰ ਲਿਆਇਆ ਜਾਵੇਗਾ। ਉੱਥੇ ਹੀ ਡੇਰਾ ਪ੍ਰੇਮੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ। 2017 ਤੋਂ ਬਾਅਦ ਅੱਜ ਪਹਿਲੀ ਵਾਰੀ ਸਿਰਸਾ ਡੇਰੇ ਰਾਮ ਰਹੀਮ ਜਾਣਗੇ। ਸੁਨਾਰੀਆ ਜੇਲ੍ਹ ਤੋਂ ਕੜੀ ਸੁਰੱਖਿਆ ਦੇ ਨਾਲ ਰਾਮ ਰਹੀਮ ਨੂੰ ਸਿਰਸਾ ਡੇਰੇ ਲੈ ਜਾਇਆ ਜਾਵੇਗਾ। ਇੱਕ ਵਾਰ ਫਿਰ ਦੱਸ ਦਿੰਨੇ ਆ, ਵੱਡੀ ਖਬਰ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਰਾਮ ਰਹੀਮ ਨੂੰ ਅੱਜ ਪੈਰੋਲ ਤੇ ਬਾਹਰ ਲਿਆਇਆ ਜਾਵੇਗਾ। ਉੱਥੇ ਹੀ ਡੇਰਾ ਪ੍ਰੇਮੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ। 2017 ਤੋਂ ਬਾਅਦ ਅੱਜ ਪਹਿਲੀ ਵਾਰੀ ਸਿਰਸਾ ਡੇਰੇ ਰਾਮ ਰਹੀਮ ਜਾਣਗੇ। ਸੁਨਾਰੀਆ ਜੇਲ੍ਹ ਤੋਂ ਕੜੀ ਸੁਰੱਖਿਆ ਦੇ ਨਾਲ ਰਾਮ ਰਹੀਮ ਨੂੰ ਸਿਰਸਾ ਡੇਰੇ ਲੈ ਜਾਇਆ ਜਾਵੇਗਾ। ਇੱਕ ਵਾਰ ਫਿਰ ਦੱਸ ਦਿੰਨੇ ਆ, ਵੱਡੀ ਖਬਰ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਰਾਮ ਰਹੀਮ ਨੂੰ ਅੱਜ ਪੈਰੋਲ ਤੇ ਬਾਹਰ ਲਿਆਇਆ ਜਾਵੇਗਾ। ਉੱਥੇ ਹੀ ਡੇਰਾ ਪ੍ਰੇਮੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ। 2017 ਤੋਂ ਬਾਅਦ ਅੱਜ ਪਹਿਲੀ ਵਾਰੀ ਸਿਰਸਾ ਡੇਰੇ ਰਾਮ ਰਹੀਮ ਜਾਣਗੇ। ਸੁਨਾਰੀਆ ਜੇਲ੍ਹ ਤੋਂ ਕੜੀ ਸੁਰੱਖਿਆ ਦੇ ਨਾਲ ਰਾਮ ਰਹੀਮ ਨੂੰ ਸਿਰਸਾ ਡੇਰੇ ਲੈ ਜਾਇਆ ਜਾਵੇਗਾ। ਇੱਕ ਵਾਰ ਫਿਰ ਦੱਸ ਦਿੰਨੇ ਆ, ਵੱਡੀ ਖਬਰ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਰਾਮ ਰਹੀਮ ਨੂੰ ਅੱਜ ਪੈਰੋਲ ਤੇ ਬਾਹਰ ਲਿਆਇਆ ਜਾਵੇਗਾ। ਉੱਥੇ ਹੀ ਡੇਰਾ ਪ੍ਰੇਮੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ। 2017 ਤੋਂ ਬਾਅਦ ਅੱਜ ਪਹਿਲੀ ਵਾਰੀ ਸਿਰਸਾ ਡੇਰੇ ਰਾਮ ਰਹੀਮ ਜਾਣਗੇ। ਸੁਨਾਰੀਆ ਜੇਲ੍ਹ ਤੋਂ ਕੜੀ ਸੁਰੱਖਿਆ ਦੇ ਨਾਲ ਰਾਮ ਰਹੀਮ ਨੂੰ ਸਿਰਸਾ ਡੇਰੇ ਲੈ ਜਾਇਆ ਜਾਵੇਗਾ। ਇੱਕ ਵਾਰ ਫਿਰ ਦੱਸ ਦਿੰਨੇ ਆ, ਵੱਡੀ ਖਬਰ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਰਾਮ ਰਹੀਮ ਨੂੰ ਅੱਜ ਪੈਰੋਲ ਤੇ ਬਾਹਰ ਲਿਆਇਆ ਜਾਵੇਗਾ। ਉੱਥੇ ਹੀ ਡੇਰਾ ਪ੍ਰੇਮੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ। 2017 ਤੋਂ ਬਾਅਦ ਅੱਜ ਪਹਿਲੀ ਵਾਰੀ ਸਿਰਸਾ ਡੇਰੇ ਰਾਮ ਰਹੀਮ ਜਾਣਗੇ। ਸੁਨਾਰੀਆ ਜੇਲ੍ਹ ਤੋਂ ਕੜੀ ਸੁਰੱਖਿਆ ਦੇ ਨਾਲ ਰਾਮ ਰਹੀਮ ਨੂੰ ਸਿਰਸਾ ਡੇਰੇ ਲੈ ਜਾਇਆ ਜਾਵੇਗਾ। ਇੱਕ ਵਾਰ ਫਿਰ ਦੱਸ ਦਿੰਨੇ ਆ, ਵੱਡੀ ਖਬਰ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਰਾਮ ਰਹੀਮ ਨੂੰ ਅੱਜ ਪੈਰੋਲ ਤੇ ਬਾਹਰ ਲਿਆਇਆ ਜਾਵੇਗਾ। ਉੱਥੇ ਹੀ ਡੇਰਾ ਪ੍ਰੇਮੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ। 2017 ਤੋਂ ਬਾਅਦ ਅੱਜ ਪਹਿਲੀ ਵਾਰੀ ਸਿਰਸਾ ਡੇਰੇ ਰਾਮ ਰਹੀਮ ਜਾਣਗੇ। ਸੁਨਾਰੀਆ ਜੇਲ੍ਹ ਤੋਂ ਕੜੀ ਸੁਰੱਖਿਆ ਦੇ ਨਾਲ ਰਾਮ ਰਹੀਮ ਨੂੰ ਸਿਰਸਾ ਡੇਰੇ ਲੈ ਜਾਇਆ ਜਾਵੇਗਾ। ਇੱਕ ਵਾਰ ਫਿਰ ਦੱਸ ਦਿੰਨੇ ਆ, ਵੱਡੀ ਖਬਰ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਰਾਮ ਰਹੀਮ ਨੂੰ ਅੱਜ ਪੈਰੋਲ ਤੇ ਬਾਹਰ ਲਿਆਇਆ ਜਾਵੇਗਾ। ਉੱਥੇ ਹੀ ਡੇਰਾ ਪ੍ਰੇਮੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ। 2017 ਤੋਂ ਬਾਅਦ ਅੱਜ ਪਹਿਲੀ ਵਾਰੀ ਸਿਰਸਾ ਡੇਰੇ ਰਾਮ ਰਹੀਮ ਜਾਣਗੇ। ਸੁਨਾਰੀਆ ਜੇਲ੍ਹ ਤੋਂ ਕੜੀ ਸੁਰੱਖਿਆ ਦੇ ਨਾਲ ਰਾਮ ਰਹੀਮ ਨੂੰ ਸਿਰਸਾ ਡੇਰੇ ਲੈ ਜਾਇਆ ਜਾਵੇਗਾ। ਇੱਕ ਵਾਰ ਫਿਰ ਦੱਸ ਦਿੰਨੇ ਆ, ਵੱਡੀ ਖਬਰ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਰਾਮ ਰਹੀਮ ਨੂੰ ਅੱਜ ਪੈਰੋਲ ਤੇ ਬਾਹਰ ਲਿਆਇਆ ਜਾਵੇਗਾ। ਉੱਥੇ ਹੀ ਡੇਰਾ ਪ੍ਰੇਮੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ। 2017 ਤੋਂ ਬਾਅਦ ਅੱਜ ਪਹਿਲੀ ਵਾਰੀ ਸਿਰਸਾ ਡੇਰੇ ਰਾਮ ਰਹੀਮ ਜਾਣਗੇ। ਸੁਨਾਰੀਆ ਜੇਲ੍ਹ ਤੋਂ ਕੜੀ ਸੁਰੱਖਿਆ ਦੇ ਨਾਲ ਰਾਮ ਰਹੀਮ ਨੂੰ ਸਿਰਸਾ ਡੇਰੇ ਲੈ ਜਾਇਆ ਜਾਵੇਗਾ। ਇੱਕ ਵਾਰ ਫਿਰ ਦੱਸ ਦਿੰਨੇ ਆ।